ਕਰਤਾ ਜੀ ਕੰਮ ਬਾਬੇ। ਗੱਡੀ ਚੋਂ ਨਿਕਲਿਆ ਜੀ, ਐਡਾ ਬਸਕੂਆ ਟਾਇਰ ਮੇਂ ਘੁਸ ਗਿਆ ਥਾ, ਦੇਖੋ। ਛਕੋ ਵੀ ਛਕੋ ਮੁੰਡਿਓ। ਦੇਖਦਾ ਟੋਆ ਜਿਹਾ? ਹਾਂਜੀ, ਹਾਂਜੀ।
ਨਹੀਂ, ਉਦਾਂ ਹੀ।
ਤੇ ਗੁੱਡ ਵਾਲੀ ਮਾਰਨਿੰਗ। ਅੱਜ ਇੱਥੋਂ ਹੀ ਲੱਗੇ ਸ਼ੁਰੂ ਕਰਨ, ਬੂਹਾ ਖੋਲ੍ਹਦੇ ਆਂ। ਤੇ ਆ ਵੀ ਆਪਣੀ ਕਾਲੋ ਆ ਗਈ ਸੀ ਤੇ ਸ਼ੀਸ਼ਾ ਇਹਦਾ ਪੈ ਗਿਆ ਆ, ਕਰ ਲਓ ਚੈੱਕ। ਇਹ ਵੀ ਆਪਾਂ ਕੱਲ੍ਹ ਲੈ ਆਂਦੀ ਸੀ, ਨਹੀਂ ਕੱਲ੍ਹ ਨਹੀਂ, ਪਰਸੋਂ ਲੈ ਆਂਦੀ ਸੀ। ਤੇ ਕੱਲ੍ਹ ਆਪਾਂ ਗਏ ਸੀ ਸ਼੍ਰੀ ਫਤਿਹਗੜ੍ਹ ਸਾਹਿਬ, ਝੰਡਾ ਹਜੇ ਵੀ ਲੱਗਾ, ਕਰੋ ਚੈੱਕ। ਤੇ ਮਤਲਬ ਉੱਥੋਂ ਦਾ ਇਹਨਾਂ ਦਿਨਾਂ ਕਰਕੇ ਨਾ, ਸ਼ਹੀਦੀ ਦਿਨਾਂ 'ਚ ਮੇਰਾ ਦਿਲ ਨਹੀਂ ਕੀਤਾ ਉੱਥੋਂ ਦਾ ਵਲੌਗ ਪਾਉਣ ਦਾ। ਇੱਕ ਮਿੰਟ, ਇਹਨੂੰ ਚੁੱਪ ਕਰਾਵਾਂ ਪਹਿਲਾਂ। ਤੇ ਸ਼ਹੀਦੀ ਦਿਨਾਂ ਕਰਕੇ ਮੇਰਾ ਉੱਥੋਂ ਦਾ ਵਲੌਗ ਬਣਾਉਣ ਨੂੰ ਦਿਲ ਨਹੀਂ ਕੀਤਾ, ਮਤਲਬ ਅੰਦਰੋਂ ਮੈਨੂੰ ਚੰਗਾ ਨਹੀਂ ਲੱਗਾ। ਉੱਦਾਂ ਮੈਂ ਇੰਸਟਾ ਵਗੈਰਾ ਤੇ ਪਾਉਂਦਾ ਰਹਿੰਦਾ ਫੋਟੋਆਂ ਵਗੈਰਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਈਡੀ ਥੱਲੇ ਦੇ ਦਿੰਦਾ, ਫੋਲੋ ਕਰ ਲਓ। ਤੇ ਹੁਣ ਆਪਾਂ ਝੰਡਾ ਉਤਾਰ ਦਈਏ ਤੇ ਗੱਡੀ ਆਪਾਂ ਲਾਣੀ ਆ ਇੱਥੇ। ਇਹਦਾ ਮਾੜਾ ਜਿਹਾ ਇੱਕ ਕੰਮ ਕਰਨਾ, ਉਹ ਕਰਕੇ ਤੇ ਫੇਰ ਇਹਨੂੰ ਕਰੀਏ ਵਾਸ਼। ਬਾਕੀ ਤੁਹਾਨੂੰ ਦਿਖਾਨੇ ਆਂ। ਇਹਨੂੰ ਖੋਲੀਏ। ਵਾਹਿਗੁਰੂ ਜੀ, ਵਾਹਿਗੁਰੂ। ਝੰਡੇ ਇਦਾਂ ਹੀ ਝੂਲਦੇ ਰਹਿਣ ਬਸ।
Few minutes later.
ਹੁਣ ਕਰਾਂਗੇ ਆਪਾਂ ਗੱਡੀ ਯਾਰ ਇਹਦੇ ਨਾਲ ਵਾਸ਼। ਇਹ ਹੈਗਾ ਇਹਦਾ ਸ਼ੈਂਪੂ, ਜਿਹੜਾ ਆਪਣੀ ਕੋਟਿੰਗ ਦੇ ਵਿੱਚੋਂ ਹੀ ਸਮਾਨ ਨਿਕਲਿਆ। ਆਹ ਹੈਗੀ ਆ ਬਾਡੀ ਪਾਲਿਸ਼, ਠੀਕ ਆ। ਤੇ ਆਹ ਹੈਗਾ ਸ਼ੀਸ਼ੇ ਸਾਫ਼ ਕਰਨ ਨੂੰ, ਕੱਲੇ ਸ਼ੀਸ਼ਿਆਂ ਤੇ ਮਾਰਨੀ ਆ। ਤੇ ਆਹ ਹੈਗੇ ਆ ਜਿੱਦਾਂ ਮੈਟ ਤੇ ਮਾਰਨ ਨੂੰ ਆ, ਮੈਟ ਹੋ ਗਿਆ, ਮਤਲਬ ਆਹ ਵਾਲੀਆਂ ਚੀਜ਼ਾਂ। ਤੇ ਟਾਇਰਾਂ ਟੂਰਾਂ ਤੇ ਵੀ ਮਾਰ ਸਕਦੇ ਆ। ਤੇ ਆਹ ਇਹਦੇ ਵਿੱਚ ਇੱਦਾਂ ਪਾ ਕੇ ਤੇ ਇੱਦਾਂ ਸਪਰੇਅ ਨਾਲ ਮਾਰਨੀ ਬਾਡੀ ਤੇ। ਚਲੋ ਦਿਖਾਨੇ ਆਂ ਤੁਹਾਨੂੰ, ਕਰਦੇ ਆਂ ਯਾਰ ਗੱਡੀ ਚਕਾ ਚੱਕ ਅੱਜ, ਲਾਉਨੇ ਇੱਥੇ ਘੰਟਾ ਡੇਢ ਦੋ। ਹਾਂਜੀ, ਤੇ ਆਪਾਂ ਲੱਗੇ ਆਂ, ਆਹ ਦੇਖੋ ਗੱਡੀ ਦੀ ਲੁੱਕ ਮਾਰ ਰਹੇ ਆ ਨਾ, ਟਾਇਰ ਨੂੰ ਕਵਰ ਕਰ ਰਿਹਾ ਆਹ। ਇਹ ਮੈਨੂੰ ਡਿਸਟਰਬ ਕਰ ਰਿਹਾ ਗੱਡੀ, ਇਹਦੇ ਨਾਲ ਮੂਹਰੇ ਨੀਵੀਂ ਵੀ ਲੱਗ ਰਹੀ ਆ ਤੇ ਮੇਰੇ ਟਾਇਰ ਦੀ ਲੁੱਕ ਨੂੰ ਮਾਰ ਰਿਹਾ। ਦੇਖੋ ਆਹ ਜਿਹੜਾ ਫੈਂਡਰ ਜਿਹੇ ਲੱਗੇ, ਕੀ ਕਹਿੰਦੇ ਆ ਇਹਨੂੰ, ਚਿੱਕੜ ਵਾਸਤੇ। ਇਹ ਹੁਣ ਤੁਹਾਡਾ ਭਰਾ ਲੱਗਾ ਵੱਢਣ। ਇਹਦੇ ਲੌਕ ਨਹੀਂ ਖੁੱਲ੍ਹਦੇ, ਲੌਕ ਖੋਲੀਏ ਫਿਰ ਬੰਪਰ ਅੱਧਾ ਲਾਹੁਣਾ ਪੈਂਦਾ। ਇਸ ਕਰਕੇ ਇਹ ਸਾਰਾ ਜੁਆਇੰਟ ਹੈ, ਇਸ ਕਰਕੇ ਜਿਹੜੇ ਆ ਬਾਹਰ ਨੂੰ ਵਧੇ ਆ ਥੱਲੇ ਥੱਲੇ, ਆਹ ਦੇਖੋ ਮੂਹਰੇ ਟਾਇਰ ਨੂੰ ਕਵਰ ਕਰ ਰਹੇ ਆ। ਇਹ ਆਪਾਂ ਦੇਣੇ ਹੁਣ ਵੱਢ, ਫੇਰ ਦਿਖਾਨੇ ਆਂ ਤੁਹਾਨੂੰ।
ਇੱਕ ਆਪਾਂ ਲਾ ਦਿੱਤਾ ਆ, ਕਰੋ ਚੈੱਕ। ਲੱਗ ਰਿਹਾ ਨਾ ਹੁਣ ਟਾਇਰ ਪੂਰਾ ਗਾਡਰ। ਤੇ ਆਹ ਦੇਖੋ ਟਾਇਰ ਨੂੰ ਕਵਰ ਕਰ ਰਿਹਾ, ਕਿੰਨਾ ਡਿਫਰੈਂਸ ਲੱਗ ਰਿਹਾ। ਇੱਧਰੋਂ ਗੱਡੀ ਦੇਖੋ ਉੱਚੀ ਲੱਗਣ ਲੱਗ ਗਈ ਆ ਉਹਦੇ ਨਾਲ ਹੀ, ਇੱਧਰੋਂ ਗੱਡੀ ਨੀਵੀਂ ਲੱਗ ਰਹੀ ਆ। ਦੇਖ ਲਓ ਆਪ ਹੀ ਡਿਫਰੈਂਸ। ਬਸ ਹੁਣ ਆਹ ਵੀ ਲਾ ਦਈਏ। ਤੇ ਕਰੋ ਚੈੱਕ, ਕਰਤਾ ਦੋਨਾਂ ਪਾਸਿਓਂ ਲੰਡਾ। ਸਹੀ ਹੈ, ਲੱਗ ਰਹੀ ਨਾ ਹੁਣ ਓਕੇ, ਦਿਖਦਾ ਨਾ ਪੂਰਾ ਟਾਇਰ। ਅੱਜ ਫੇਰ ਧੋਤੀ, ਆਹ ਨਹੀਂ ਹਜੇ ਤੱਕ ਲੱਥਾ, ਦੇਖ ਲਓ ਗਮ, ਇਹਨੂੰ ਵੀ ਹੁੰਨਾ ਮੈਂ। ਤੇ ਆਹ ਵੀ ਆਪਾਂ ਅੱਜ ਲਸ਼ਕਾ ਤੀ ਜੇ। ਹੁਣ ਇਹ ਤੇ ਪਾਲਿਸ਼ਾਂ ਮਾਰਨੀਆਂ, ਮੈਂ ਤੁਹਾਨੂੰ ਦਿਖਾਨਾ। ਤੇ ਨਾਲੇ ਆਪਾਂ ਆਪਣੇ ਭਰਾ ਨੇ ਲੈਣੀ ਆ ਗੱਡੀ, ਤੇ ਅੱਜ ਆਪਾਂ ਗੱਡੀ ਲੈਣ ਜਾਣਾ ਨਵਾਂ ਸ਼ਹਿਰ, ਉਹ ਵੀ ਤੁਹਾਨੂੰ ਦਿਖਾਨੇ ਆ। ਨਵਾਂ ਸ਼ਹਿਰ ਜਾਣਾ, ਬਸ ਰੈਡੀ ਰੂਡੀ ਹੋ ਕੇ ਤੇ ਘਰੇ ਨੂੰ ਪਾਲਿਸ਼ਾਂ ਪੂਲਿਸ਼ਾਂ ਮਾਰ ਲਈਏ, ਫਿਰ ਮਿਲਦੇ ਆ। ਇਹ ਹੈਗੀ ਆ ਸ਼ੀਸ਼ੇ ਸਾਫ਼ ਕਰਨ ਨੂੰ ਕੱਲੀ, ਏਦਾਂ ਸਪਰੇਅ ਕਰੋ, ਉਹਦੇ ਸ਼ੀਸ਼ੇ ਸਾਫ਼ ਕਰਤੇ ਆ। ਤੇ ਨਾਲੋਂ ਨਾਲ ਮਾਰਨਾ ਕੱਪੜਾ, ਕਰੀ ਦੇ ਸਾਰੇ ਸ਼ੀਸ਼ੇ ਸਾਫ਼ ਕਰ ਲਈਏ ਜੀ। ਤੇ ਸ਼ੀਸ਼ੇ ਆਪਾਂ ਕਰ ਲਏ ਸੀ ਸਾਫ਼, ਹੁਣ ਆਪਾਂ ਲੱਗੇ ਆਂ ਬਾਡੀ ਪਾਲਿਸ਼ ਮਾਰਨ। ਤੇ ਇਹਨੂੰ ਏਦਾਂ ਦੇ ਚ ਕੱਸ ਕੇ ਤੇ ਕਹਿੰਦੇ ਥੋੜ੍ਹੀ ਥੋੜ੍ਹੀ ਏਦਾਂ ਮਾਰੀ ਜਾਣੀ ਸਪਰੇਅ ਤੇ ਨਾਲ ਨਾਲ ਕਰੀ ਜਾਣੀ ਗੱਡੀ ਸਾਫ਼। ਦਿਖਾਨੇ ਆ ਤੁਹਾਨੂੰ। ਬਸ ਏਦਾਂ ਥੋੜ੍ਹੀ ਥੋੜ੍ਹੀ ਸਪਰੇਅ ਛਿੜਕੀ ਜਾਣੀ ਆ ਤੇ ਨਾਲੇ ਨਾਲ ਹੀ ਮਾਰੀ ਜਾਣਾ ਕੱਪੜਾ ਐਂ ਚੰਗੀ ਤਰ੍ਹਾਂ ਯਾਰ ਰਗੜ ਕੇ। ਰਗੜੀ ਜਾਣਾ ਕਹਿੰਦੇ ਰਗੜੀ। ਥੋੜ੍ਹਾ ਥੋੜ੍ਹਾ ਲਾ ਕੇ ਦਿਖਾਨੇ ਆ ਤੁਹਾਨੂੰ।
2 hours later.
ਓ ਸੱਚੇ ਪਾਤਸ਼ਾਹ, ਬਸ ਮਿਹਰ ਭਰਿਆ ਹੱਥ ਰੱਖਿਓ। ਤੇ ਹੁਣ ਆਪਾਂ ਜਾਣਾ ਨਵਾਂ ਸ਼ਹਿਰ। ਤੇ ਆਪਾਂ ਹੁਣ ਚੱਲੇ ਆਂ ਨਵਾਂ ਸ਼ਹਿਰ, ਆਪਣੇ ਯਾਰ ਬੇਲੀ, ਆਪਣੇ ਬਚਪਨ ਦਾ ਫਰੈਂਡ, ਉਹਨੇ ਲੈ ਲਈ ਆ ਗੱਡੀ। ਤੇ 4 ਵੱਜ ਗਏ ਆ ਤੇ ਆਪਾਂ ਹੁਣ ਬਸ ਉੱਥੋਂ ਗੱਡੀ ਚੱਕਣੀ ਆ। ਤੇ ਉਹ ਇੱਥੇ ਮੇਰਾ ਵੇਟ ਕਰ ਰਹੇ ਨੇ ਗੜੇ ਖੜ੍ਹੇ, ਉਹਨਾਂ ਨੂੰ ਮੈਂ ਚੱਕ ਕੇ ਤੇ ਸਿੱਧਾ ਆਪਾਂ ਚੱਲੀਏ ਨਵਾਂ ਸ਼ਹਿਰ ਤੇ ਲੈ ਕੇ ਆਈਏ ਮੁੰਡੇ ਦੀ ਗੱਡੀ। ਤੇ ਆਜੋ ਬਾਕੀ ਤੁਹਾਨੂੰ ਦਿਖਾਨੇ ਆਂ ਜੀ। ਤੇ ਗੱਡੀ ਆਪਾਂ ਧੋ ਲਈ ਸੀ, ਕਰੋ ਚੈੱਕ, ਪਾਲਿਸ਼ਾਂ ਪੂਲਸ਼ਾਂ ਵੱਜੀਆਂ, ਲੱਗਦਾ ਨਾ ਪਤਾ।
ਤੇ ਬਸ ਉਹਨਾਂ ਦੀ ਵੇਟ ਕਰ ਰਹੇ ਆ, ਉਹ ਵੀ ਇੱਥੇ ਆ ਰਹੇ ਆ, ਉਹਨਾਂ ਨੂੰ ਚੱਕ ਕੇ ਇੱਥੋਂ ਤੇ ਫੇਰ ਆਪਾਂ ਨਿਕਲੀਏ। ਉੱਦਾਂ ਮਿੱਟੀ ਪੈ ਗਈ ਆ, ਫੇਰ ਤੁਹਾਨੂੰ ਪਿੰਡ ਵਾਲਾ ਰਾਹ ਮੈਂ ਦਿਖਾਇਆ ਹੀ ਆ, ਆਉਂਦੇ ਆਉਂਦੇ ਮਿੱਟੀ ਵਾਹਵਾ ਪੈ ਜਾਂਦੀ ਆ ਯਾਰ। ਕੀ ਕਹਿੰਦੀ ਆ ਨਖਰੋ। ਬਾਬੇ, ਮੈਂ ਸੋਚ ਰਿਹਾ ਜਿਹੜੇ ਆ ਥੱਲੇ ਆ ਨਾ, ਇਹਦਾ ਕੋਈ ਐਡਾ ਫਾਇਦਾ ਹੈ ਨਹੀਂ, ਇਹਦਾ ਵੈਸੇ ਹੀ ਲਾਈਟ ਘੱਟ ਆ, ਇਹ ਪ੍ਰੋਪਰ ਫੋਗ 'ਚ ਕੰਮ ਕਰਦੀ ਨਹੀਂ ਆ, ਤੇ ਇਹਨੂੰ ਵਾਈਟ ਹੀ ਕਰ ਦਿੰਨੇ ਆ, ਲਾਹ ਹੀ ਦਿੰਨੇ ਆ। ਉੱਦਾਂ ਵੀ ਉਹਨੇ ਪੂਰੀ ਨਹੀਂ ਲਾਈ ਲਾਈਟ ਤੇ ਅੱਧੀ ਸਾਲੀ, ਅੱਧੀ ਇੱਥੇ ਤੱਕ ਪੀਲੀ ਚੱਲਦੀ ਆ, ਇੱਥੇ ਅੱਗਿਓਂ ਮੁੜ ਕੇ ਚਿੱਟੀ ਚੱਲਣ ਲੱਗ ਪੈਂਦੀ। ਇਹਦੀ ਉੱਦਾਂ ਵੀ ਲਾਈਟ ਘੱਟ ਆ, ਇਸ ਲਈ ਬਸ ਇੰਨਾ ਕੰਮ ਹੁੰਦਾ, ਇਹਨੂੰ ਆਪਾਂ ਘਰੇ ਹੀ ਲਾ ਸਕਦੇ ਆਂ। ਹੁਣ ਜਿੱਦਣ ਆਹ ਲਾਣੀਆਂ ਹੋਈਆਂ, ਉੱਦਣ ਉਹ ਵੀ ਲਾ ਦਾਂਗੇ। ਹੁਣ ਪ੍ਰੋਪਰ ਵਾਈਟ ਜਗੂ। ਬਾਬੇ, ਉਹ ਗੱਡੀ ਚੋਂ ਨਿਕਲਿਆ ਜੇ ਐਡਾ ਬਸਕੂਆ, ਟਾਇਰ ਮੇਂ ਘੁਸ ਗਿਆ ਥਾ, ਦੇਖੋ, ਇਹ ਦੇਖੋ। ਹੁਣ ਲੱਗੇ ਆ ਚੈੱਕ ਕਰਨ, ਪਤਾ ਨਹੀਂ ਪੈਂਚਰ ਹੋਇਆ ਕਿ ਨਹੀਂ। ਪਾਣੀ ਮਾਰ ਕੇ ਦੇਖਦੇ ਆ। ਟਾਇਰਾਂ ਤੇ ਗਰੋ ਹੀ ਚੱਲਣ ਡਿਆ, ਚੱਕਰ ਕੀ ਆ? ਬਸਕੂਆ ਹੋ ਗਿਆ ਉਹਦਾ ਟੇਢਾ। ਜਿੰਨਾ ਆਪਾਂ ਬਸਕੂਆ ਕਹੀ ਜਾਂਦਾ, ਇਹਨੂੰ ਕੀ ਕਹਿੰਦੇ ਆ, ਬਾਜ। ਹਾਂਜੀ। ਪਾਣੀ ਦੇਖਦਾ ਟੋਆ ਜਿਹਾ?
ਆਹ?
ਹਾਂਜੀ, ਹਾਂਜੀ।
ਨਹੀਂ, ਉਦਾਂ ਹੀ ਆ।
ਬਚ ਗਿਆ ਯਾਰ, ਨਿਕਲਿਆ ਬੜਾ ਵੱਡਾ ਵਿੱਚੋਂ ਬਾਜ।
ਚਸ਼ਮਾ ਬਚਿਆ ਹੋਣਾ ਨਾ, ਲੈ, ਠੀਕ ਆ? ਨਹੀਂ, ਨਹੀਂ।
ਚੱਲ ਸਹੀ ਆ ਯਾਰ, ਬਚਾਅ ਹੋ ਗਿਆ ਵੀ, ਬਚਾਅ ਹੋ ਗਿਆ, ਬਚਾਅ। ਚਲੋ। ਛਕੋ ਵੀ ਛਕੋ ਮੁੰਡਿਓ। ਨਵਾਂ ਸ਼ਹਿਰ ਪਹੁੰਚ ਗਏ, ਨਵਾਂ ਸ਼ਹਿਰ।
Hour later.
ਲਓ ਬਈ, ਹੈਪੀ ਬਰਥਡੇ ਕਹਿਣ ਲੱਗਾ ਸੀ ਮੈਂ। ਬਹੁਤ ਬਹੁਤ ਮੁਬਾਰਕਾਂ ਬਈ। ਆ ਫਿਰ ਹੋ ਗਈ ਪਾਰਟੀ। ਬਹੁਤ ਬਹੁਤ ਮੁਬਾਰਕਾਂ ਫਿਰ ਤੈਨੂੰ।
ਦੋ ਦੋ ਪਾਰਟੀਆਂ ਹੋ ਗਈਆਂ ਅੱਜ ਇਕੱਠੀਆਂ।
ਹੋਰ। ਲਓ ਬਈ, ਲੈ ਲਈ ਆ ਰੁਪਿੰਦਰ ਭਾ ਨੇ ਗੱਡੀ। ਕਰੋ ਚੈੱਕ ਬਰੀਜ਼ਾ। ਉਹ ਖੜ੍ਹੀ ਆਪਣੀ ਝੋਟੀ। ਮਰਾਵਾਂ ਮਾੜੇ ਜਿਹੇ ਤੇ ਡਿੱਪਰ। ਕਿੱਥੇ ਆ ਚਾਬੀ? ਇੱਕ ਮਿੰਟ। ਕਿਉਂ? ਤੇ ਨਵਾਂ ਸ਼ਹਿਰ ਆਏ ਆ ਬਈ, ਕਰ ਲਓ ਚੈੱਕ ਨਵਾਂ ਸ਼ਹਿਰ। ਆ ਹਾਈਬ੍ਰਿਡ। ਤੇ ਤੇਲ ਤੂਲ ਪਵਾ ਲਿਆ ਮੁੰਡੇ ਨੇ ਗੱਡੀ 'ਚ। ਤੇ ਬਸ ਹੁਣ ਚੱਲੇ ਆਂ ਆਪਾਂ ਸਿੱਧਾ ਜਲੰਧਰ ਨੂੰ, ਜਲੰਧਰ।
ਗੱਡੀ ਆਪਾਂ ਲੈ ਆਂਦੀ ਸੀਗੀ ਤੇ ਦੇਖ ਹੀ ਲਈ ਆ, ਬਰੀਜ਼ਾ ਸੀ। ਤੇ ਆ ਤੁਹਾਡੇ ਭਰਾ ਦਾ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਮਿਲਦੇ ਆ ਨਵੇਂ ਵਲੌਗ 'ਚ ਕੁਝ ਨਵਾਂ ਲੈ ਕੇ। ਓਕੇ ਬਈ।